ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦਾ ਬਟਾਲਾ ਰੋਡ, ਜਿੱਥੋਂ ਕਿ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਵਾਹਨ ਲੰਘਦੇ ਹਨ, ਇਸ ਸੜਕ ਨੂੰ ਪਿਛਲੇ ਸਾਲ ਇੱਕ ਪ੍ਰੋਜੈਕਟ ਦੇ ਅਧੀਨ ਪੁੱਟਿਆ ਗਿਆ ਸੀ ਅਤੇ ਉਹ ਪ੍ਰੋਜੈਕਟ ਦਾ ਕੰਮ ਪੂਰਾ ਹੋਣ ਤੋਂ ਕਾਫੀ ਦੇਰ ਬਾਅਦ ਇਸ ਸੜਕ ਦੇ ਕੁਝ ਹਿੱਸਿਆਂ ਨੂੰ ਰਿਪੇਅਰ ਕਰ ਦਿੱਤਾ ਗਿਆ, ਪਰ ਕੁਝ ਹਿੱਸੇ ਹੁਣ ਵੀ ਟੁੱਟੀ ਹਾਲਤ ਵਿੱਚ ਹਨ। ਇਹ ਸੜਕ, ਜੋ ਕਿ ਸੈਲੀਬ੍ਰੇਸ਼ਨ ਮਾਲ ਦੇ ਕੋਲ ਸਰਵਿਸ ਲੇਨ ਦਾ ਇਹ ਹਿੱਸਾ ਅਜੇ ਵੀ ਖਸਤਾ ਹਾਲਤ ਵਿੱਚ ਹਨ। ਇੱਥੋਂ ਲੰਘਦੇ ਰਾਹਗੀਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇੱਥੋਂ ਲੰਘਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਜਗ੍ਹਾ ਜਗ੍ਹਾ ਤੋਂ ਸੜਕ ਟੁੱਟੀ ਹੋਣ ਕਾਰਨ ਦੋ ਪਹੀਆ ਵਾਹਨ ਚਾਲਕਾਂ ਦੇ ਡਿੱਗਣ ਦਾ ਖਤਰਾ ਬਣਿਆ ਰਹਿੰਦਾ ਹੈ ਅਤੇ ਹੁਣ ਬਰਸਾਤੀ ਮੌਸਮ ਵਿੱਚ ਤਾਂ ਇਸ ਟੁੱਟੀ ਹੋਈ ਸੜਕ ਤੇ ਪਾਣੀ ਭਰ ਜਾਣ ਕਾਰਨ ਬਹੁਤ ਦਿੱਕਤਾਂ ਆਉਂਦੀਆਂ ਹਨ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਪਹਿਲ ਦੇ ਆਧਾਰ ਤੇ ਸੜਕ ਦੇ ਇਸ ਹਿੱਸੇ ਨੂੰ ਜਲਦ ਠੀਕ ਕਰਵਾਇਆ ਜਾਵੇ ਤਾਂ ਜੋ ਰਾਹਗੀਰਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਇਹ ਜੀ ਬਟਾਲਾ ਰੋਡ ਹੈ ਜੀ, ਸੈਲੀਬ੍ਰੇਸ਼ਨ ਮਾਲ ਦੇ ਲਾਗੇ ਆ ਇਹ, ਤੇ ਥੋੜ੍ਹਾ ਜਿਹਾ ਟੋਟਾ ਪੁਲ ਦੇ ਲਾਗਿਓਂ ਖਰਾਬ ਹੈਗਾ ਸਾਰਾ ਹੀ ਇਹ ਤਕਰੀਬਨ। ਕੰਡੀਸ਼ਨ ਤੇ ਬਹੁਤ ਮਾੜੀ ਆ, ਤੁਸੀਂ ਵੇਖਦੇ ਹੀ ਪਏ, ਸਾਰੀ ਟੁੱਟੀ ਆ, ਕਿਤੇ ਪਾਣੀ ਖਲੋਤਾ ਵਾ ਤੇ ਖੱਡੇ ਖੁੱਡੇ ਹੈਗੇ ਆ ਬਸ। ਕਾਫੀ ਮੁਸ਼ਕਲ ਆਉਂਦੀ ਹੈ, ਕਿਸੇ ਵੇਲੇ ਕੋਈ ਐਕਸੀਡੈਂਟ ਵੀ ਹੋ ਸਕਦਾ ਇਹਦੇ ਵਿੱਚ। ਆਹ ਵੇਖੋ, ਢੇਰੀਆਂ ਲੱਗੀਆਂ ਨੇ, ਕਿਤੇ ਕੁਛ ਪਿਆ ਵਾ। ਬਰਸਾਤ ਦਾ ਮੌਸਮ ਹੈਗਾ ਵਾ, ਕਿਸੇ ਵੇਲੇ ਕੁਛ ਵੀ ਹੋ ਸਕਦਾ ਵਾ। ਪਾਣੀ ਕਾਫੀ ਖਲੋਤਾ ਰਹਿੰਦਾ ਇੱਥੇ ਤਕਰੀਬਨ। ਪ੍ਰਸ਼ਾਸਨ ਨੂੰ ਚਾਹੀਦਾ ਥੋੜ੍ਹਾ ਜਿਹਾ ਵੱਲ ਧਿਆਨ ਦੇਣਾ ਚਾਹੀਦਾ ਵਾ। ਤਕਰੀਬਨ ਲੋਕੀ ਜ਼ਿਆਦਾ ਕਰਕੇ ਲਾਂਘਾ ਇਹੋ ਹੀ ਆ, ਬਟਾਲਾ ਰੋਡ ਥਾਣੀ ਲਾਂਘਾ ਜ਼ਿਆਦਾ। ਕਿਸੇ ਨੇ ਬੱਸ ਅੱਡੇ ਜਾਣਾ, ਰੇਲਵੇ ਸਟੇਸ਼ਨ ਜਾਣਾ, ਸਭ ਦਾ ਲਾਂਘਾ ਇਹੋ ਹੀ ਆ ਜੀ। ਸਮਾਰਟ ਸਿਟੀ ਤੇ ਕਿਤੋਂ ਨਹੀਂ ਨਜ਼ਰ ਆ ਰਹੀ ਹਲੇ ਤੇ ਫਿਲਹਾਲ। ਇਹ ਬੜੀਆਂ ਕਮੀਆਂ ਪੇਸ਼ੀਆਂ ਨੇ ਇਹਦੇ ਵਿੱਚ। ਪ੍ਰਸ਼ਾਸਨ ਨੂੰ ਚਾਹੀਦਾ ਕਿ ਆਹ ਜਿਹੜੀ ਸੜਕ ਟੁੱਟੀ ਹੈ, ਇਹਨੂੰ ਰਿਪੇਅਰ ਕੀਤਾ ਜਾਵੇ ਜਾਂ ਨਵੀਂ ਬਣਾਈ ਜਾਵੇ ਸੜਕ, ਕਿ ਪਾਣੀ ਪੂਣੀ ਦੀ ਨਿਕਾਸੀ ਕੀਤੀ ਜਾਵੇ ਤਰੀਕੇ ਨਾਲ, ਕਿ ਪਾਣੀ ਨਾ ਖਲੋਵੇ ਤੇ ਸੜਕ ਨਾ ਟੁੱਟੇ ਬਸ। ਚਲੋ ਸਰਕਾਰ ਜਿੱਥੇ ਇੰਨੇ ਕੰਮ ਕਰਦੀ ਪਈ ਹੈ ਵੀ ਟੋਟਾ ਇੱਕ ਬਣਾਉਣਾ ਚਾਹੀਦਾ ਉਹਨਾਂ ਨੂੰ।
ਸਰ, ਬਟਾਲਾ ਰੋਡ ਹੈ ਸਰ, ਸੜਕ ਬਹੁਤ ਖਰਾਬ ਹੈਗੀ ਹੈ, ਟੋਏ ਟਿੱਬੇ ਹੈਗੇ ਆ ਰਸਤੇ ਦੇ ਵਿੱਚ ਸਰ। ਫਿਰ ਤੁਹਾਨੂੰ ਪਤਾ ਕੋਈ ਕਿਸੇ ਵੇਲੇ ਸਲਿੱਪ ਹੋ ਜਾਂਦਾ ਵਾ, ਕੋਈ ਸਕੂਟਰ ਸਲਿੱਪ ਹੋ ਜਾਂਦਾ, ਕਿਸੇ ਵੇਲੇ ਸਾਈਕਲ ਸਲਿੱਪ ਹੋ ਜਾਂਦਾ ਵਾ। ਟੋਇਆਂ 'ਚ ਪਾਣੀ ਪੂਣੀ ਭਰ ਜਾਂਦਾ ਨਾ, ਇਸ ਕਰਕੇ ਫਿਰ ਦਿੱਕਤ ਹੋ ਜਾਂਦੀ ਹੈਗੀ। ਅਸੀਂ ਕਹਿੰਦੇ ਬਣਨੀ ਚਾਹੀਦੀ ਹੈ, ਵਾਸ਼ ਕਰਾਉਣਾ ਚਾਹੀਦਾ। ਅਸੀਂ ਤਾਂ ਕਹਿੰਦੇ ਹਾਂ ਕੱਲ੍ਹ ਕਰਾਉਣ ਭਾਵੇਂ, ਚਾਲੂ ਕਰਨ ਕੰਮ, ਸਗੋਂ ਹੋਣਾ ਚਾਹੀਦਾ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸੈਲੀਬ੍ਰੇਸ਼ਨ ਮਾਲ ਦੇ ਕੋਲ, ਜਿਹੜਾ ਇਹ ਤੁਸੀਂ ਦੇਖ ਰਹੇ ਹੋ ਇੱਕ ਸੜਕ ਦਾ ਛੋਟਾ ਜਿਹਾ ਟੋਟਾ ਹੈ, ਲੇਕਿਨ ਇਸ ਦੀ ਕੰਡੀਸ਼ਨ ਬਹੁਤ ਖਰਾਬ ਹੈ। ਜਗ੍ਹਾ ਜਗ੍ਹਾ ਟੋਏ ਪਏ ਹੋਏ ਹਨ, ਕਿਉਂਕਿ ਇੱਥੇ ਕਿਸੇ ਕੰਮ ਕਾਰਨ ਨੂੰ ਪੁੱਟਿਆ ਗਿਆ ਸੀ, ਲੇਕਿਨ ਇਸ ਦੀ ਰਿਪੇਅਰ ਜਾਂ ਇਸ ਨੂੰ ਦੁਬਾਰਾ ਠੀਕ ਨਹੀਂ ਕਰਵਾਇਆ ਗਿਆ। ਸੋ ਲੋਕਾਂ ਨੇ ਦੱਸਿਆ ਕਿ ਇੱਥੋਂ ਲੰਘਦੇ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਬਰਸਾਤੀ ਮੌਸਮ ਹੋਣ ਕਾਰਨ ਬਾਰਿਸ਼ ਹੋਣ ਤੋਂ ਬਾਅਦ ਇੱਥੇ ਪਾਣੀ ਵੀ ਖੜਾ ਹੋ ਜਾਂਦਾ, ਜਿਸ ਕਾਰਨ ਕਿਸੇ ਟੂ ਵੀਲਰ ਦੇ ਪਲਟਣ ਦਾ ਖਤਰਾ ਜਾਂ ਗੱਡੀ ਦੇ ਵਿੱਚ ਵੱਜ ਕੇ ਕੋਈ ਨੁਕਸਾਨ ਹੋਣ ਦਾ ਖਤਰਾ ਵੀ ਬਣਿਆ ਰਹਿੰਦਾ ਹੈ। ਇਸ ਲਈ ਉਹਨਾਂ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਇਸ ਦੀ ਰਿਪੇਅਰ ਕਰਵਾਈ ਜਾਵੇ ਜਾਂ ਇਸ ਟੋਟੇ ਨੂੰ ਨਵਾਂ ਬਣਾਇਆ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।